ਰਿਕਵਰੀ ਕੀਤੀ ਗਈ ਹੈ ਵੱਡੀ, ਸਰ ਕੀ ਕਹਿਣਾ ਚਾਹੋਗੇ?
ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਜਿਹੜਾ ਆਪਣਾ ਯੁੱਧ ਨਸ਼ਾ ਵਿਰੁੱਧ ਦੀ ਸ਼ੁਰੂਆਤ ਹੋਈ ਹੈ 1 ਮਾਰਚ ਤੋਂ ਤੇ ਜਿਹੜਾ ਆਪਾਂ ਟੀਚਾ ਕੀਤਾ ਹੈ ਕਿ ਬਈ 31 ਮਈ ਤੱਕ ਜਿਹੜਾ ਨਸ਼ਾ ਮੁਕਤ ਪੰਜਾਬ ਆਪਾਂ ਬਣਾਉਣਾ ਹੈ, ਉਹਦੇ ਤਹਿਤ ਹੀ ਸਾਡੀ ਸੀਆਈਏ ਦੀ ਟੀਮ, ਐਸਪੀ ਆਪਣੇ ਅਜੇਰਾਜ ਸਿੰਘ, ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰਪਾਲ ਨਾਗਰਾ, ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਆਪਣੇ ਮਾਂ ਤੇ ਪੁੱਤ ਨੇ, ਧਨੋਏ ਖੁਰਦ ਦੇ ਰਹਿਣ ਵਾਲੇ ਹੈ ਤੇ ਉਹ ਨਸ਼ੇ ਦਾ ਕਾਰੋਬਾਰ ਕਰਦੇ ਹੈ। ਉਸ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਜਦੋਂ ਉੱਥੇ ਰੇਡ ਕੀਤੀ ਜਾਂਦੀ ਹੈ ਤੇ ਘਰੋਂ ਰੁਪਿੰਦਰ ਕੌਰ ਜਿਹੜੀ ਹੈ ਉਹ ਅਰੈਸਟ ਕੀਤੀ ਜਾਂਦੀ ਹੈ ਤੇ ਉਹਦੇ ਪੋਜੈਸ਼ਨ ਦੇ ਵਿੱਚੋਂ 4 ਕਿਲੋ ਹੈਰੋਇਨ ਜਿਹੜੀ ਹੈ ਉਹ ਰਿਕਵਰ ਕੀਤੀ ਗਈ ਹੈ। ਉਹ ਉੱਤੇ ਇਹ ਜਿਹੜੀ ਹੈਗੀ ਹੈ ਰੁਪਿੰਦਰ ਕੌਰ, ਆਪਣੇ ਬੇਟੇ ਗਗਨਪ੍ਰੀਤ ਦੇ ਨਾਲ ਰਲ ਕੇ ਇਹ ਦੋਵੇਂ ਨਸ਼ੇ ਦਾ ਕਾਰੋਬਾਰ ਕਰਦੇ ਸੀਗੇ। ਇਹਨਾਂ ਦਾ ਜਿਹੜਾ ਘਰ ਹੈ ਤੇ ਪੈਲੀ ਹੈ, ਉਹ ਤਕਰੀਬਨ 100 ਮੀਟਰ ਦੂਰ ਤਾਰਾਂ ਤੋਂ ਹੈ, ਤਾਰ ਤੋਂ ਦੂਰ ਹੈ ਤੇ ਡਰੋਨ ਰਾਹੀਂ ਇਹ ਸਮਾਨ ਮੰਗਵਾਉਂਦੇ ਸੀਗੇ। ਇਹਨਾਂ ਦੀ ਜਿਹੜੀ ਹੈ 4 ਕਿੱਲੇ ਪੈਲੀ ਹੈ, ਦੋ ਲਾਈਨ ਤਾਰਾਂ ਤੋਂ ਪਾਰ ਹੈ, ਦੋ ਤਾਰ ਤੋਂ ਇਸ ਵਾਲੇ ਪਾਸੇ ਹੈ ਤੇ ਆਪਣੀ ਪੈਲੀ ਦੇ ਵਿੱਚ ਹੀ ਇਹ ਡਰੋਨ ਰਾਹੀਂ ਸਮਾਨ ਮੰਗਾ ਕੇ ਸਟਵਾਉਂਦੇ ਹੁੰਦੇ ਸੀਗੇ ਤੇ ਗਾਂਹ ਫਿਰ ਜਿਹੜਾ ਇਹ ਕੋਹੜ ਹੈ ਇਹ ਅੱਗੇ ਵੰਡਣ ਦਾ ਕੰਮ ਕਰਦੇ ਸੀਗੇ। ਇਹਨਾਂ ਦੇ ਕੋਲ ਕਮਾਈ ਦਾ ਹੋਰ ਕੋਈ ਜ਼ਰੀਆ ਨਹੀਂ ਹੈ। ਜਿਹੜਾ ਇਹ ਮੁੰਡਾ ਹੈ, ਜਿਹੜੀ ਇਹ ਲੇਡੀ ਫੜੀ ਹੈ, ਇਹਦਾ ਹਸਬੈਂਡ ਉਹ ਵੀ ਨਸ਼ੇ ਦਾ ਆਦੀ ਹੈ, ਨਸ਼ੇ ਕਰਦਾ ਹੈ ਤੇ ਇਹਨਾਂ ਉੱਤੇ ਜਿਹੜਾ ਘਰ ਬਾਰ ਇਹਨਾਂ ਨੇ ਚੰਗਾ ਬਣਾਇਆ ਹੋਇਆ ਹੈ। ਅੱਗੇ ਆਪਾਂ ਇਹਨਾਂ ਦੀ ਡਿਟੇਲ ਨਿਕਲਵਾ ਕੇ ਇਸ ਤੇ ਜਿਹੜੀ ਹੋਰ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਸਖਤ ਤੋਂ ਸਖਤ ਜਿਹੜੀ ਕਾਰਵਾਈ ਆਪਾਂ ਕਰਾਂਗੇ।
ਸਪਲਾਈ ਚੇਨ ਕੀ ਰਹੀ ਸਰ ਇਹਨਾਂ ਦੀ, ਕਿੱਥੇ ਦਿੰਦੇ ਸੀ, ਕੁਛ ਇਹਦੇ ਬਾਰੇ ਡਿਟੇਲ?
ਹਜੇ ਦੇਖੋ ਰਿਕਵਰੀ ਹੋਈ ਹੈ ਥੋੜ੍ਹੀ ਦੇਰ ਪਹਿਲਾਂ ਤੇ ਜਿਹੜੇ ਤਫਤੀਸ਼ ਦਾ ਵਿਸ਼ਾ ਹੈ, ਜਿਹੜੇ ਇਹਦੇ ਫੋਰਵਰਡ ਐਂਡ ਬੈਕਵਰਡ ਲਿੰਕੇਜਸ ਜਿਹੜੇ ਸੀਗੇ, ਬੈਕਵਰਡ ਲਿੰਕੇਜਸ ਤਾਂ ਸਾਨੂੰ ਕਲੀਅਰ ਹੀ ਕਿ ਵੀ ਪਾਕਿਸਤਾਨ ਤੋਂ ਡਰੋਨ ਰਾਹੀਂ ਇਹ ਸਮਾਨ ਆਉਂਦਾ ਸੀਗਾ। ਅੱਗੇ ਗਾਂਹ ਇਹ ਕਿਹਨੂੰ ਕਿਹਨੂੰ ਸਪਲਾਈ ਕਰਦੇ ਸੀਗੇ, ਉਸ ਪੂਰੀ ਇੰਟਾਇਰ ਜਿਹੜੀ ਚੇਨ ਹੈ ਉਸ ਤੇ ਕੰਮ ਕਰਕੇ ਇਸ ਪੂਰੇ ਸਪਲਾਈ ਨੈਟਵਰਕ ਨੂੰ ਜਿਹੜਾ ਹੈ ਬਸਟ ਕੀਤਾ ਜਾਵੇਗਾ ਤੇ ਜਿਹੜੇ ਹੋਰ ਬਾਕੀ ਇਹਨਾਂ ਦੇ ਇਸ ਕੰਮ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਵੀ ਫੜ ਕੇ ਜਿਹੜਾ ਹੈ ਅੰਦਰ ਕੀਤਾ ਜਾਵੇਗਾ।
ਸਰ, ਕਿੰਨੇ ਕੰਸਾਈਨਮੈਂਟ ਮੰਗਾ ਚੁੱਕੇ ਆ ਜੀ? ਕਿੰਨੇ ਟਾਈਮ ਤੋਂ ਲੱਗੇ ਸੀ ਇਸ ਕੰਮ 'ਚ?
ਇਹ ਡਰੋਨ ਦਾ ਹੀ ਸਮਾਨ ਦੇਖੋ ਮੰਗਾਈ ਜਾ ਰਹੇ ਸੀਗੇ ਤੇ ਹੁਣ ਇਹ ਤਾਂ ਆਪਾਂ ਤਫਤੀਸ਼ ਦੌਰਾਨ ਦੇਖਾਂਗੇ ਕਿ ਬਈ ਇਸ ਤੋਂ ਕਿੰਨੇ ਚਿਰ ਤੋਂ ਬਈ ਆਸ ਤੋਂ ਕਿੰਨੀ ਕਿੰਨੀ ਕੰਸਾਈਨਮੈਂਟ ਆਈ ਹੈ ਤੇ ਉਹ ਕਿਹਨੂੰ ਕਿਹਨੂੰ ਅੱਗੇ ਵੰਡੀ ਗਈ ਹੈ। ਉਹ ਸਾਰਾ ਦਾ ਸਾਰਾ ਤਫਤੀਸ਼ ਦੌਰਾਨ ਆਪਾਂ ਕਰਕੇ ਪੂਰੇ ਨੈਟਵਰਕ ਨੂੰ ਬਸਟ ਕਰਾਂਗੇ ਜੀ।
ਸਰ, ਰੁਪਿੰਦਰ ਦੀ ਪਹਿਲੇ ਵੀ ਕਦੀ ਅਰੈਸਟ ਹੋਈ ਹੈ ਜਾਂ ਪਹਿਲੀ ਵਾਰੀ ਇਸ ਤਰ੍ਹਾਂ ਦਾ?
ਨਹੀਂ, ਇਨ ਦੋਵਾਂ ਤੇ ਹੀ ਕੋਈ ਪਹਿਲਾਂ ਪਰਚੇ ਨਹੀਂ ਸੀਗੇ। ਦੇਖੋ ਹੁਣ ਜਿਹੜੀ ਆਪਣੀ ਇਹ ਮੁਹਿੰਮ ਹੈ ਸਟਾਰਟ ਹੋਣ ਤੋਂ ਬਾਅਦ ਉਸ ਸਟੇਜ ਤੇ ਅਸੀਂ ਪਹੁੰਚ ਗਏ ਹਾਂ ਜਿਨ੍ਹਾਂ ਤੇ ਕੋਈ ਸ਼ੱਕ ਨਹੀਂ ਕਰਦਾ ਸੀਗਾ, ਜਿਹੜੇ ਕੋਈ ਵਾਈਟ ਕਾਲਰ ਸੋ ਕਾਲਡ ਜਿਹੜੇ ਛੁਪ ਕੇ ਇੱਕ ਕੰਮ ਧੰਦਾ ਕਰਦੇ ਸੀਗੇ, ਪੁਲਿਸ ਦੇ ਹੱਥ ਉਹਨਾਂ ਦੇ ਵੀ ਕਾਲਰ ਤੇ ਹੁਣ ਜਾ ਕੇ ਪੈ ਰਹੇ ਨੇ ਤੇ ਜਿਹੜੇ ਛੁਪ ਛਪਾਤੇ ਵੀ ਕੰਮ ਕਰਦੇ ਆ, ਉਹਨਾਂ ਨੂੰ ਵੀ ਅਸੀਂ ਫੜ ਕੇ ਇਸ ਨਸ਼ਿਆਂ ਦੇ ਕੋਹੜ ਨੂੰ ਖਤਮ ਕਰਨ ਦਾ ਅਸੀਂ ਉਪਰਾਲਾ ਕੀਤਾ ਜੀ।
ਸਰ, ਇੱਕ ਬਾਰਡਰ ਦੇ ਲਾਗੇ ਰਹਿੰਦੇ ਨੇ, ਇਹਨਾਂ ਦੀ ਤਾਂ ਤੁਸੀਂ ਦੱਸਿਆ ਪੈਲੀ ਵੀ ਹੈਗੀ ਹੈ ਕਿ ਸਰ ਉੱਥੇ ਬੀਐਸਐਫ ਹੁੰਦੀ, ਇਹਨਾਂ ਦੀ ਗੱਲਬਾਤ ਕਿਸ ਤਰ੍ਹਾਂ ਹੋ ਗਈ ਪਾਕਿਸਤਾਨ ਦੇ ਨਾਲ, ਜਿਹੜੀ ਜਿਸ ਤਰ੍ਹਾਂ ਹੀਰੋਇਨ ਦੀ ਖੇਪ ਉਹਨਾਂ ਕੋਲ ਆ ਗਈ ਹੈ?
ਦੇਖੋ ਫੋਨ ਤੇ WhatsApp ਰਾਹੀਂ ਇਹ ਗੱਲਬਾਤ ਕਰਦੇ ਹੁੰਦੇ ਆ। WhatsApp ਤੇ ਕਿ ਤਾਂ ਆਪਾਂ ਪਾਕਿਸਤਾਨ ਕੀ ਦੁਨੀਆ ਦੇ ਕਿਸੇ ਵੀ ਬੰਦੇ ਨਾਲ ਗੱਲ ਕਰ ਸਕਦੇ ਹਾਂ ਤੇ ਉੱਥੋਂ ਗੱਲ ਕਰਕੇ ਇਹ ਬਾਰਡਰ ਦੇ ਨਜ਼ਦੀਕ ਹੋਣ ਕਾਰਨ ਡਰੋਨ ਦੀ ਜਿਹੜੀ ਰੇਂਜ ਹੈ ਉਹਦੇ ਅੰਦਰ ਆਉਂਦੇ ਆ ਤੇ ਉੱਥੇ ਬੜੇ ਸੌਖੇ ਤਰੀਕੇ ਨਾਲ ਇਹ ਜਿਹੜਾ ਸਮਾਨ ਮੰਗਵਾ ਲੈਂਦੇ ਸੀਗੇ।
ਸਰ, ਇਹਦੀ ਗਗਨ ਦੀ ਏਜ ਕੀ ਹੋਏਗੀ ਉਹਨਾਂ ਦੀ?
ਜਿਹੜੀ ਗਗਨਪ੍ਰੀਤ ਦੀ ਏਜ ਕੋਈ 23 ਸਾਲ ਦੀ ਉਮਰ ਹੈ ਤੇ ਇਹ ਜਿਹੜੀ ਰੁਪਿੰਦਰ ਕੌਰ ਹੈ ਇਹਦੀ 45 46 ਸਾਲ ਦੀ ਉਮਰ ਹੈ।